Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਕ ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਜਿਸ ਤੋਂ ਪਹਿਲਾਂ ਬਟਾਲਾ ਦੇ ਦਾਣਾ ਮੰਡੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਏ ਅਤੇ ਆੜ੍ਹਤੀਆਂ, ਮੁਨੀਮਾਂ ਅਤੇ ਲੇਬਰ ਨਾਲ ਮੀਟਿੰਗ ਵੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਧਾਇਕ ਕਲਸੀ ਨੇ ਕਿਹਾ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਮੰਡੀ ਵਿੱਚ ਕੰਮ ਸ਼ੁਰੂ ਕੀਤਾ ਗਿਆ ਹੈ ਅਤੇ ਉਹਨਾਂ ਨੇ ਆ ਕੇ ਪ੍ਰਬੰਧਕਾਂ ਦਾ ਵੀ ਜਾਇਜ਼ਾ ਲਿਆ ਹੈ। ਸਾਰੇ ਪ੍ਰਬੰਧ ਮੁਕੰਮਲ ਕਰਵਾ ਲਏ ਗਏ ਹਨ। ਮੰਡੀ 'ਚ ਕੰਮ ਕਰਨ ਵਾਲੇ ਸਾਰੇ ਪਰਿਵਾਰ ਵਾਂਗ ਹਨ। ਉਹਨਾਂ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੀ ਫਸਲ ਬਿਲਕੁਲ ਸੁਕਾ ਕੇ ਲਿਆਉਣ ਤਾਂ ਕਿ ਫਸਲ ਖਰੀਦਣ ਅਤੇ ਵੇਚਣ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆ ਜਾਵੇ। ਮੰਡੀ ਅਫਸਰ ਬਟਾਲਾ ਪਰਮਜੀਤ ਸਿੰਘ ਨੇ ਕਿਹਾ ਕਿ ਅੱਜ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ ਗਿਆ ਹੈ ਅਤੇ ਸਾਰੇ ਪ੍ਰਬੰਧ ਵੀ ਮੁਕੰਮਲ ਕਰਵਾਏ ਲਏ ਗਏ ਹਨ। ਨਾਲ ਹੀ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਾਉਣ ਲਈ ਸਾਢੇ ਪੰਜ ਸੌ ਫੁੱਟ ਡੂੰਘਾ ਸਾਫ਼ ਪਾਣੀ ਦਾ ਬੋਰ ਵੀ ਕਰਵਾਇਆ ਗਿਆ ਹੈ। ਤੁਸੀਂ ਵੀ ਦੇਖੋ ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅ, ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੇ ਅ, ਝੋਨੇ ਦੇ ਸੀਜ਼ਨ ਦੀ ਸ਼ੁਰੂਆਤ ਹੋਈ ਹੈ, ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਅ, ਨਤਮਸਤਕ ਹੋ ਕੇ, ਓਟ ਆਸਰਾ ਲੈ ਕੇ, ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ, ਜਿਹੜੇ ਸਾਡੇ ਠੇਕੇ ਆਪਣੇ ਮੁਨੀਮ ਭਾਈਚਾਰਾ, ਸਾਡੇ ਆੜ੍ਹਤੀਆ ਸਾਹਿਬਾਨ, ਸਾਰੇ ਲੇਬਰ ਭਾਈ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਸੋ ਅੱਜ ਉਹਦੇ ਵਿੱਚ ਹਾਜ਼ਰੀ ਲਾਈ ਹੈ ਔਰ ਮੈਂ ਰਿਣੀ ਹਾਂ ਸਾਰੇ ਸਮੂਹ ਮੰਡੀ ਨਿਵਾਸੀਆਂ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਢੰਗ ਨਾਲ ਕੀਤਾ, ਜਿਹਦੇ ਵਿੱਚੋਂ ਜੋਲੀ ਹੋਣੀ, ਜਰਨੈਲ ਹੋਣੀ, ਅ, ਸ਼ਾਹ ਜੀ, ਸੁਖ ਜੀ, ਸਾਰੇ ਅ, ਸਾਹਿਬਾਨ, ਸੈਕਟਰੀ ਸਾਹਿਬਾਨ, ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ, ਮਨੀ ਹੋਣੀ, ਮੈਂ ਧੰਨਵਾਦ ਕਰਦਾ।
ਪੈਡੀ ਦੇ ਸੀਜ਼ਨ ਰੱਖ ਕੇ ਮੁੱਖ ਰੱਖ ਕੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਆ ਤੇ ਜੱਟਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅ, ਦੇਖੋ ਜੀ, ਮੈਂ ਤੇ ਮੈਂ ਤੇ ਇਹੋ ਬੇਨਤੀ ਕਰਦਾ ਜੀ ਸਾਰਿਆਂ ਨੂੰ, ਕਿਸਾਨ ਭਾਈਚਾਰਿਆਂ ਨੂੰ ਵੀ, ਭਰਾਵਾਂ ਨੂੰ ਵੀ, ਵੀ ਜਿਹੜੀ ਫਸਲ ਹੈ ਉਹ ਸੁਕਾ ਕੇ ਲੈ ਕੇ ਆਉਣ, ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ। ਔਰ ਮੈਂ ਮੁਬਾਰਕ ਵੀ ਦੇਣਾ ਚਾਹੁੰਦਾ, ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ, ਇੱਕ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ, ਅੱਜ ਉਹ ਜਿਹੜਾ ਸਾਢੇ ਪੰਜ ਸੌ ਫੁੱਟ ਡੂੰਘਾ ਮੈਂ ਕਹਿ ਸਕਦਾ ਵੀ ਬੋਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ।
ਜਿਹੜੇ ਸੇ
ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾਂ, ਕਿਉਂਕਿ ਜਿਹੜੇ ਜਿਹੜੇ ਵੀ ਮੰਡੀ ਦੇ ਕੰਮ ਕਹਿੰਦੇ ਨੇ ਸਾਡੇ ਆੜ੍ਹਤੀਏ ਸਾਹਿਬਾਨ, ਲੇਬਰ ਸਾਹਿਬਾਨ, ਸਾਰੇ ਜਿਹੜੇ ਵੀ ਕਹਿੰਦੇ ਨੇ ਮੁਨੀਮ ਸਾਹਿਬਾਨ, ਸਾਡੀ ਕੋਸ਼ਿਸ਼ ਹੁੰਦੀ ਹੈ ਇਹਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਕਰਾਇਆ ਜਾਵੇ।
ਐਮਐਲਏ ਸਾਹਿਬ, ਜਿਹੜਾ ਸੀਜ਼ਨ ਦੇ ਚੱਲਣ ਦੇ ਪਹਿਲਾਂ ਸੇਲਰ ਵਾਲਿਆਂ ਦੀ ਕੋਈ ਸਮ- ਸਮੱਸਿਆ ਬਣੀ ਹੋਈ ਹੈ ਚਾਵਲ ਦੀ, ਗੋਦਾਮਾਂ 'ਚ ਜਗ੍ਹਾ ਨਹੀਂ ਹੈਗੀ, ਉਹਦੇ ਬਾਰੇ ਸਰਕਾਰ ਵੱਲੋਂ ਤੁਸੀਂ?
ਹੂੰ ਅ, ਦੇਖੋ ਜੀ, ਸਰਕਾਰ ਇਹਨਾਂ ਦੇ ਨਾਲ ਹੈ, ਮੋਢੇ ਨਾਲ ਮੋਢਾ ਲਾ ਕੇ ਖਲੋਤੀ ਹੈ। ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ, ਸੋ ਆਪਾਂ ਨਾਲ ਆ ਜੀ।
ਧੰਨਵਾਦ।
ਅੱਜ ਜਿਹੜਾ ਸਮਾਗਮ ਹੋਇਆ ਤੇ ਜਿਹੜੀ ਖਰੀਦ ਦੇ ਸੰਬੰਧ ਵਿੱਚ ਤੁਹਾਡੀ ਕੀ ਵੀ ਕਹਿਣਾ ਜੀ?
ਅੱਜ ਬਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ, ਆੜ੍ਹਤੀਏ ਭਾਈਚਾਰੇ ਵੱਲੋਂ, ਖਰੀਦਦਾਰ ਭਾਈਚਾਰੇ ਵੱਲੋਂ, ਲੇਬਰ ਵੀਰ ਤੇ ਮੁਨੀਮ ਸਾਹਿਬਾਨਾਂ ਤੇ ਮਾਰਕੀਟ ਕਮੇਟੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ, ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦ ਆ ਉਹ ਇੱਕ ਅਕਤੂਬਰ ਤੋਂ ਕੀਤੀ ਜਾਣੀ ਹੈ, ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਹੈ ਉਹ ਹੁੰਮ ਹੁਮਾ ਕੇ ਆ ਰਹੀ ਹੈ। ਹੁਣ ਤੱਕ ਲਗਭਗ ਇੱਕ ਲੱਖ ਕੁਇੰਟਲ ਦੀ ਜਿਹੜੀ ਖਰੀਦ ਬਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ। ਉਹਦੇ ਸੰਬੰਧਿਤ ਹੀ ਅੱਜ ਮਾਣਯੋਗ ਐਮ ਐਲ ਏ ਸਾਹਿਬ ਸ਼ੈਰੀ ਕਲਸੀ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ। ਉਹਨਾਂ ਵੱਲੋਂ ਖਰੀਦ ਦੇ ਪ੍ਰਬੰਧ ਵੇਖੇ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਖਰੀਦ ਦੇ ਪ੍ਰਬੰਧ ਨੇ ਉਹ ਮੁਕੰਮਲ ਨੇ, ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ, ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮੰਡੀ ਮਾਰਕੀਟ ਕਮੇਟੀ ਵੱਲੋਂ ਜਿਹੜੀਆਂ ਕੀਤੇ ਜਾਣੇ ਪ੍ਰਬੰਧ ਉਹ ਮੁਕੰਮਲ ਨੇ। ਐਮ ਐਲ ਏ ਸਾਹਿਬ ਨੇ ਉਸ 'ਤੇ ਤਸ਼ੱ- ਤਸੱਲੀ ਬਖਸ਼ਾਈ ਆ ਤੇ ਆਉਣ ਵਾਲੇ ਸੀਜ਼ਨ 'ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਹੈ ਉਹ ਸੁਕਾ ਕੇ ਲਿਆਓ, ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਜਿਹੜਾ ਝੋਨਾ ਹੈ ਉਹ ਸਤਾਰਾਂ ਪਰਸੈਂਟ ਨਮੀ ਵਾਲਾ ਹੀ ਮੰਡੀ 'ਚ ਖਰੀਦਿਆ ਜਾਣਾ ਹੈ। ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਹਲੀ ਕੋਈ ਨਾ ਕਰੇ। ਪਰਮਲ ਦੀ ਜਿਹੜੀ ਵਾਢੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚਾਲੂ ਹੋਣੀ ਹੈ ਤੇ ਸਾਰੇ ਹੀ ਆਪਣੀ ਜਿਹੜੀ ਪਰਮਲ ਹੈ ਸੁਕਾ ਕੇ ਲਿਆਉਣ। ਬਾਸਮਤੀ ਦੀ ਖਰੀਦ ਲਗਾਤਾਰ ਚਾਲੂ ਹੈ, ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ। ਸਾਰੇ ਕਿਸਾਨ ਜਿਹੜੇ ਨੇ ਆਪਣਾ ਚੰਗਾ ਰੇਟ ਫਸਲ ਦਾ ਵੱਟ ਕੇ ਜਾ ਰਹੇ ਨੇ। ਧੰਨਵਾਦ ਜੀ। ਬਾਏ।